ਸਪੋਰਟ ਤਾਂ ਦੇਖੋ ਜੀ, ਸਾਡੇ ਕੋਲ ਜਿਹੜਾ ਹੁਨਰ ਆ ਉਹ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ। ਹੁਣ ਅੱਗੋਂ ਬੱਚੇ ਦੀ ਮਿਹਨਤ ਆ, ਉਹਦੀ ਲਗਨ ਆ ਵੀ ਉਹ ਕਿੰਨੀ ਲਗਨ ਨਾਲ ਪ੍ਰੈਕਟਿਸ ਕਰ ਸਕਦਾ। ਜਿਹੜੇ ਬੱਚਾ ਜਿੰਨੀ ਮਿਹਨਤ ਕਰੇਗਾ, ਉਹਨੇ ਉੱਪਰ ਜਾਣਾ ਹੀ ਜਾਣਾ ਜੀ।
ਬਹੁਤ ਸਾਰੇ ਮੈਡਲ ਜਿੱਤੇ ਹੈ, ਨੈਸ਼ਨਲ ਮੈਡਲ ਵੀ ਜਿੱਤ ਕੇ ਆਈ ਹੈ। ਤੁਹਾਨੂੰ ਕਿੰਨਾ ਪ੍ਰਾਊਡ ਫੀਲ ਹੋ ਰਿਹਾ ਹੈ?
ਮੈਨੂੰ ਤਾਂ ਹੋ ਸਕਦਾ ਜੀ ਇਹਦੇ ਤੋਂ ਵੀ ਵੱਧ ਕੇ ਹੋਇਆ ਹੋਵੇ। ਜਿਹੜਾ ਕੋਚ ਹੁੰਦਾ ਜੀ, ਉਹਨੂੰ ਪਲੇਅਰ ਨਾਲੋਂ ਵੱਧ ਖੁਸ਼ੀ ਕੋਚ ਨੂੰ ਹੁੰਦੀ ਹੈ।
एग्जैक्टली कितना टाइम हो गया आपको?
मुझे 4 साल हो गए।
4 साल हो गए।
हाँ जी।
सो 4 साल में क्या क्या सीखा है यहाँ पे?
जिम के बाहर भी कैसे रहना है, डाइट प्लान अपना, जितना भी ट्रेनिंग, डाइट, रेस्ट।
ਕਿੰਨਾ ਪੇ ਕੀਤਾ ਇੱਥੇ?
कुछ भी नहीं। फ्री ऑफ कॉस्ट है।
ਕੁਛ ਵੀ ਪੇ ਨਹੀਂ ਕੀਤਾ। 4 ਸਾਲ ਤੋਂ ਕੁਝ ਪੇ ਨਹੀਂ ਕੀਤਾ?
हाँ, कुछ भी पे नहीं किया, बल्कि अपने को मिला है यहाँ पे आके।
ਜ਼ਿਆਦਾਤਰ ਤਾਂ ਜਿਹੜੇ ਸਪੋਰਟਸ ਵੱਲ ਨੂੰ ਜਾਂਦੇ ਆ ਬੱਚੇ, ਉਹ ਘਰੋਂ ਠੀਕ ਠਾਕ ਹੀ ਹੁੰਦੇ ਆ ਜੀ। ਉਹ ਕਈ ਬੱਚੇ ਹੁੰਦੇ ਆ, ਉਹ ਨਹੀਂ ਅਫੋਰਡ ਕਰ ਸਕਦੇ ਵੀ ਨਹੀਂ ਦੇ ਸਕਦੇ, ਉਹ ਫਿਰ ਉਹ ਉਸ ਗੱਲ ਤੋਂ ਆਉਂਦਾ ਹੀ ਨਹੀਂ, ਜਿੰਮ 'ਚ ਹੀ ਨਹੀਂ ਆਉਂਦਾ। ਤੇ ਇਸ ਕਰਕੇ ਅਸੀਂ ਕਿਸੇ ਤੋਂ ਕੋਈ ਫੀਸ ਨਹੀਂ ਲੈਂਦੇ। ਇਸ ਟਾਈਮ ਮੈਂ ਵੀ ਇੰਟਰਨੈਸ਼ਨਲ ਵੇਟ ਲਿਫਟਰ ਹਾਂ ਜੀ ਮੈਂ, ਤੇ ਮੈਨੂੰ ਗੇਮ ਦੇ ਸਿਰ ਤੇ ਹੀ ਨੌਕਰੀ ਮਿਲੀ ਹੈ। ਮੈਂ ਪੰਜਾਬ ਪੁਲਿਸ 'ਚ ਸਬ ਇੰਸਪੈਕਟਰ ਹਾਂ, ਤਾਂ ਮੈਂ ਆਪਣੀ ਡਿਊਟੀ ਤੋਂ ਬਾਅਦ ਇਸ ਟਾਈਮ ਆ ਕੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦਾ, ਨਾਲ ਆਪ ਕਰ ਲਈਦੀ ਫਿਟਨੈਸ ਮਾੜੀ ਮੋਟੀ।
ਵੇਟ ਲਿਫਟਿੰਗ ਸਿੱਖਣੀ ਹੈ, ਉਹ ਵੀ ਫ੍ਰੀ ਦੇ ਵਿੱਚ? ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਇੱਕ ਇਦਾਂ ਦੀ ਜਗ੍ਹਾ ਤੇ ਜਿੱਥੇ ਫ੍ਰੀ ਦੇ ਵਿੱਚ ਵੇਟ ਲਿਫਟਿੰਗ ਤੁਸੀਂ ਸਿੱਖ ਸਕਦੇ ਹੋ, ਬਿਲਕੁਲ ਫ੍ਰੀ। ਤਾਂ ਅਸੀਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਗੁਰੂ ਨਾਨਕ ਸਟੇਡੀਅਮ ਲੁਧਿਆਣਾ ਦੇ ਵਿੱਚ। ਤਾਂ ਲੁਧਿਆਣੇ ਦੇ ਵਿੱਚ ਤੁਸੀਂ ਪਿੱਛੇ ਬੋਰਡ ਪੜ੍ਹ ਪਾ ਰਹੇ ਹੋ, ਲੁਧਿਆਣਾ ਦੇ ਵਿੱਚ ਸਟੇਡੀਅਮ ਹੈ ਜਿੱਥੇ ਤੁਸੀਂ ਆ ਕੇ ਫ੍ਰੀ ਦੇ ਵਿੱਚ ਸਿੱਖ ਸਕਦੇ ਹੋ। ਉਮਰ ਵੀ ਪੁੱਛਾਂਗੇ ਕਿ ਕੀ ਪ੍ਰੋਸੀਜਰ ਹੁੰਦਾ ਹੈ ਇੱਥੇ ਆ ਕੇ ਸਿੱਖਣ ਦਾ। ਸੋ ਆ ਜਾਓ ਅੰਦਰ ਚੱਲੀਏ, ਗੋਲਡ ਮੈਡਲਿਸਟ ਦੇ ਨਾਲ ਵੀ ਤੁਹਾਨੂੰ ਮਿਲਵਾਵਾਂਗੇ ਤੇ ਇੱਥੇ ਦੇ ਕੋਚਿਸ ਨਾਲ ਵੀ ਮਿਲਵਾਵਾਂਗੇ ਤੇ ਨਾਲ ਹੋਰ ਵੀ ਜਿੰਨੇ ਲੋਕ ਇੱਥੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਜ਼ਰੂਰ ਮਿਲਵਾਵਾਂਗੇ। ਸੋ ਆ ਜਾਓ ਚੱਲੀਏ ਤੇ ਲੈ ਕੇ ਚੱਲੀਏ ਤੁਹਾਨੂੰ ਸਟੂਡੈਂਟਸ ਨੂੰ ਮਿਲਵਾਉਣ। ਸਾਡੇ ਨਾਲ 19 ਸਾਲ ਦੀ ਕੁੜੀ ਹੈ ਜੋ ਇੱਥੇ ਵੇਟ ਲਿਫਟਿੰਗ ਸਿੱਖ ਰਹੀ ਹੈ 4 ਸਾਲ ਤੋਂ। ਸੋ ਆਓ ਉਹਨਾਂ ਦਾ ਐਕਸਪੀਰੀਅੰਸ ਜਾਣਦੇ ਹਾਂ, ਕਿਉਂਕਿ ਉਹਨਾਂ ਨੇ ਡਿਸਟ੍ਰਿਕਟ, ਸਟੇਟ, ਨੈਸ਼ਨਲ ਤਿੰਨਾਂ ਦੇ ਵਿੱਚ ਮੈਡਲ ਜਿੱਤੇ ਨੇ। ਸੋ ਮੈਡਲ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
Thank you so much.
कैसे हैं आप?
बहुत बढ़िया, आप?
ਅੱਛਾ, ਇੰਨੇ ਸਾਰੇ ਮੈਡਲ ਜਿੱਤ ਕੇ ਕਿੱਦਾਂ ਦਾ ਲੱਗ ਰਿਹਾ?
बहुत बढ़िया लग रहा है, लेकिन अभी भी उस चीज़ के लिए सेटिस्फाइड नहीं हूँ। जब अच्छे लेवल पे और बढ़िया लेवल पे मेडल आएगा, तब सेटिस्फैक्शन।
अभी भी सेटिस्फाइड नहीं हो?
नहीं।
एग्जैक्टली कितना टाइम हो गया आपको?
मुझे 4 साल हो गए।
4 साल हो गए।
हाँ जी।
सो 4 साल में क्या क्या सीखा है यहाँ पे?
4 साल में जिम के अंदर भी ट्रेनिंग तो सीखी सीखी है जो गुरमीत सिंह ने मुझे सिखाई है, लेकिन जिम के बाहर भी कैसे रहना है, डाइट प्लान अपना, जितना भी ट्रेनिंग, डाइट, रेस्ट, जैसे हर चीज़ अलग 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 चीज़ें, हर चीज़ अपनी ट्रेनिंग में चाहिए, वो सारी कुछ उन्होंने मुझे
ਅੱਛਾ, ਕਿੰਨਾ ਪੇ ਕੀਤਾ ਇੱਥੇ?
कुछ भी नहीं। फ्री ऑफ कॉस्ट।
ਕੁਛ ਵੀ ਪੇ ਨਹੀਂ ਕੀਤਾ। 4 ਸਾਲ ਤੋਂ ਕੁਝ ਪੇ ਨਹੀਂ ਕੀਤਾ?
हाँ, कुछ भी पे नहीं किया, बल्कि अपने को मिला है यहाँ पे आके। जितनी भी डाइट में कमी है अपने को, या कंपटीशन आने जाने में खर्चा है, या हमारे किसी भी चीज़ में हमें दिक्कत आती है, सेट में दिक्कत है, ट्रेनिंग में किसी इक्विपमेंट में दिक्कत है, तो सारी बब सर ने और गुरमीत सिंह ने सारी ये चीज़ें हमारी कमी पूरियाँ करी हैं।
ਅੱਛਾ, ਸੋ ਕਿੰਨੇ ਸਾਰੇ ਮੈਡਲਸ ਨੇ, ਤੁਸੀਂ ਗਿਣੇ ਆ ਕਦੀ?
नहीं।
ਕਦੀ ਨਹੀਂ ਗਿਣੇ। ਚਲੋ ਅੱਜ ਗਿਣੋ ਕਿੰਨੇ ਮੈਡਲਸ ਹੈ। ਇੱਕ ਤੁਸੀਂ ਪਾਇਆ ਹੋਇਆ, ਬਾਕੀ ਗਿਣਨਾ ਸਟਾਰਟ ਕਰੋ ਤੁਸੀਂ।
1, 2, 3,
4, 5, 6,
6, 7, 8, 9, 10, 11, 12, 13, 14, 15।
7 15 medal and 16 ਤੁਸੀਂ ਪਾਇਆ ਹੋਇਆ ਹੈ।
हाँ जी।
ਵਾਓ! ਸੋ ਇੱਥੇ weight lifting ਸਿੱਖੀ ਹੈ ਇੰਨੇ ਸਾਲਾਂ ਤੋਂ, ਐਕਸਪੀਰੀਅੰਸ ਤੁਸੀਂ ਦੱਸਿਆ ਬਹੁਤ ਅੱਛਾ ਰਿਹਾ, ਪਰ ਜੇ ਕਿਸੇ ਹੋਰ ਨੇ ਜੁਆਇਨ ਕਰਨਾ ਹੈ ਤਾਂ ਤੁਹਾਨੂੰ ਲੱਗਦਾ ਇੱਥੇ ਆ ਕੇ ਤੁਸੀਂ ਸੈਟੀਸਫਾਈਡ ਹੋ?
हाँ जी। हाँ, इधर के लिए मैं बिल्कुल सेटिस्फाइड हूँ। यहाँ पे किसी ने भी आना है, चाहे छोटे बच्चे ने चाहे बड़े ने, किसी ने भी जो शौक़ है जिसको गेम सीखने का, वो ज़रूर आए यहाँ पे। बहुत अच्छी ट्रेनिंग मिलती है यहाँ पे, बहुत अच्छी गाइडेंस से हमें प्रिपेयर करते हैं लेवल पे कॉम्पीट करने के लिए।
ਅੱਛਾ, ਫੈਮਿਲੀ ਵੱਲੋਂ ਅੱਛਾ ਸਪੋਰਟ ਮਿਲ ਰਿਹਾ ਤੁਹਾਨੂੰ ਇੱਥੇ?
हाँ, फैमिली की तरफ से मेरे पापा खुद पावर लिफ्टिंग करते थे, उनकी तरफ से, फैमिली की तरफ से मुझे फुली सपोर्ट है, चाहे फाइनेंशियली है चाहे किसी भी चीज़ में, हर चीज़ में सपोर्ट है मेरा।
ਸੋ ਵਾਨੀ ਨੇ ਇੱਕ ਚੀਜ਼ ਡਿਸਕ੍ਰਾਈਬ ਕੀਤੀ ਹੈ ਬਾਰ-ਬਾਰ ਕਿ ਮੈਨੂੰ ਸਰ ਦੀ ਗਾਈਡੈਂਸ, ਮੈਨੂੰ ਸਰ ਦੀ ਸਪੋਰਟ ਹੈ। ਸੋ ਆਓ ਸਰ ਨਾਲ ਵੀ ਗੱਲ ਕਰਦੇ ਹਾਂ। ਸਰ, ਕਿੱਦਾਂ ਸਪੋਰਟ ਕੀਤੀ ਪਹਿਲਾਂ ਤਾਂ ਤੁਸੀਂ?
ਸਪੋਰਟ ਤਾਂ ਦੇਖੋ ਜੀ, ਸਾਡੇ ਕੋਲ ਜਿਹੜਾ ਹੁਨਰ ਆ ਉਹ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ। ਹੁਣ ਅੱਗੋਂ ਬੱਚੇ ਦੀ ਮਿਹਨਤ ਆ, ਉਹਦੀ ਲਗਨ ਆ ਵੀ ਉਹ ਕਿੰਨੀ ਲਗਨ ਨਾਲ ਪ੍ਰੈਕਟਿਸ ਕਰ ਸਕਦਾ।
ਜੀ
ਅਤੇ ਜਿਹੜੇ ਬੱਚਾ ਜਿੰਨੀ ਮਿਹਨਤ ਕਰੇਗਾ, ਉਹਨੇ ਉੱਪਰ ਜਾਣਾ ਹੀ ਜਾਣਾ ਜੀ।
ਜੀ ਬਿਲਕੁਲ।
ਠੀਕ ਹੈ ਨਾ ਜੀ? ਅਸੀਂ ਤਾਂ ਬੱਚੇ ਨੂੰ ਗਾਈਡੈਂਸ ਦੇ ਸਕਦੇ ਹਾਂ ਵੀ ਇੱਦਾਂ ਬੱਚਾ ਇੱਦਾਂ ਕਰਨਾ, ਇੱਦਾਂ ਕਰਨਾ ਆ। ਅਤੇ ਜੇ ਬੱਚੇ 'ਚ ਇੰਟਰਸਟ ਹੀ ਹੈ ਨਹੀਂ ਗਾ, ਨਾ ਉਹਨੂੰ ਪ੍ਰੈਕਟਿਸ ਕਰਨ ਦਾ ਹੈਗਾ ਜਨੂੰਨ ਆ, ਨਾ ਉਹਨੂੰ ਕੋਈ ਹੈਗਾ, ਫਿਰ ਤਾਂ ਉਹ ਕੁਛ ਨਹੀਂ ਕਰ ਸਕਦਾ।
ਜੀ।
ਫਿਰ ਮੇਰੇ ਦੱਸਣ ਦਾ ਵੀ ਕੋਈ ਫਾਇਦਾ ਨਹੀਂ। ਅਗਰ ਜੇ ਬੱਚੇ ਨੂੰ ਆਪਣੇ ਦਿਲ ਦੇ ਵਿੱਚ ਸ਼ੌਂਕ ਹੈ ਵੀ ਮੈਂ ਕੁਛ ਕਰਨਾ ਆ, ਫਿਰ ਤਾਂ ਉਹ ਉੱਪਰ ਜਾਏਗਾ ਹੀ, ਉਹਨੂੰ ਕੋਈ ਰੋਕ ਨਹੀਂ ਸਕਦਾ।
ਅੱਛਾ, ਬਹੁਤ ਸਾਰੇ ਮੈਡਲ ਜਿੱਤੇ ਹੈ, ਨੈਸ਼ਨਲ ਮੈਡਲ ਵੀ ਜਿੱਤ ਕੇ ਆਈ ਹੈ, ਤੁਹਾਨੂੰ ਕਿੰਨਾ ਪ੍ਰਾਊਡ ਫੀਲ ਹੋ ਰਿਹਾ ਭਲਾ?
ਹਾਂ, ਮੈਨੂੰ ਤਾਂ ਹੋ ਸਕਦਾ ਜੀ ਇਹਦੇ ਤੋਂ ਵੀ ਵੱਧ ਕੇ ਹੋਇਆ ਹੋਵੇ। ਜਿਹੜਾ ਕੋਚ ਹੁੰਦਾ ਜੀ, ਉਹਨੂੰ ਪਲੇਅਰ ਨਾਲੋਂ ਵੱਧ ਖੁਸ਼ੀ ਕੋਚ ਨੂੰ ਹੁੰਦੀ ਹੈ ਵੀ ਉਹਦਾ ਬੱਚਾ ਅਗਰ ਉਹਦੇ ਤੋਂ ਅੱਗੇ ਨਿਕਲ ਜਾਵੇ ਤਾਂ ਜ਼ਿਆਦਾ ਉਹਨੂੰ ਅੱਛਾ ਲੱਗਦਾ ਜੀ।
ਜੀ ਬਿਲਕੁਲ। ਜੀ।
ਹਾਂਜੀ।
ਸੋ ਇੱਥੇ ਆ ਕੇ ਬੱਚੇ ਤੁਹਾਡੇ ਅੰਡਰ ਕੰਮ ਕਰਦੇ ਨੇ ਤਾਂ ਤੁਹਾਡੇ ਅੰਡਰ ਕੰਮ ਸਿੱਖਦੇ ਵੀ ਨੇ, ਸੋ ਕੋਈ ਫੀਸ ਨਹੀਂ ਲਈ ਜਾਂਦੀ, ਤਾਂ ਕਿੱਦਾਂ ਲੱਗਦਾ ਤੁਹਾਨੂੰ ਇੱਥੇ?
ਨਹੀਂ ਜੀ, ਵਧੀਆ ਲੱਗਦਾ ਜੀ। ਬੱਚੇ ਹੁਣ ਜ਼ਿਆਦਾਤਰ ਤਾਂ ਜਿਹੜੇ ਸਪੋਰਟਸ ਵੱਲ ਨੂੰ ਜਾਂਦੇ ਆ ਬੱਚੇ, ਉਹ ਘਰੋਂ ਠੀਕ ਠਾਕ ਹੀ ਹੁੰਦੇ ਆ ਜੀ।
ਜੀ।
ਠੀਕ ਹੈ ਨਾ ਜੀ? ਉਹਨਾਂ ਨੂੰ ਜੇ ਆਪਾਂ ਅੱਗੋਂ ਆ ਕੇ ਫੀਸਾਂ ਰੱਖ ਦਈਏ ਜਾਂ ਉਹਨਾਂ ਤੋਂ ਕੋਈ ਕੋਚਿੰਗ ਫੀਸ ਲਈਏ ਜਾਂ ਕਿਸੇ ਤਰ੍ਹਾਂ ਦੀ ਵੀ, ਉਹ ਕਈ ਬੱਚੇ ਹੁੰਦੇ ਆ ਉਹ ਨਹੀਂ ਅਫੋਰਡ ਕਰ ਸਕਦੇ ਵੀ ਨਹੀਂ ਦੇ ਸਕਦੇ, ਉਹ ਫਿਰ ਉਹ ਉਸ ਗੱਲ ਤੋਂ ਆਉਂਦਾ ਹੀ ਨਹੀਂ, ਜਿੰਮ 'ਚ ਹੀ ਨਹੀਂ ਆਉਂਦਾ। ਅਤੇ ਇਸ ਕਰਕੇ ਅਸੀਂ ਕਿਸੇ ਤੋਂ ਕੋਈ ਫੀਸ ਨਹੀਂ ਲੈਂਦੇ, ਕਿਉਂਕਿ ਮੈਂ ਇਸ ਟਾਈਮ ਮੈਂ ਵੀ ਇੰਟਰਨੈਸ਼ਨਲ ਵੇਟ ਲਿਫਟਰ ਹਾਂ ਜੀ ਮੈਂ, ਅਤੇ ਮੈਨੂੰ ਗੇਮ ਦੇ ਸਿਰ 'ਤੇ ਨੌਕਰੀ ਮਿਲੀ ਹੈ।
ਜੀ।
ਮੈਂ ਪੰਜਾਬ ਪੁਲਿਸ 'ਚ ਸਬ ਇੰਸਪੈਕਟਰ ਹਾਂ।
ਅੱਛਾ ਜੀ।
ਹਾਂਜੀ। ਤਾਂ ਮੈਂ ਆਪਣੀ ਡਿਊਟੀ ਤੋਂ ਬਾਅਦ ਇਸ ਟਾਈਮ ਆ ਕੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦਾ, ਨਾਲ ਆਪ ਕਰ ਲਈ ਦੀ ਫਿਟਨੈਸ ਮਾੜੀ ਮੋਟੀ।
ਜੀ।
ਤਾਂ ਮੈਨੂੰ ਤਾਂ ਸਗੋਂ ਬਹੁਤ ਸ਼ੌਂਕ ਹੈ ਬੱਚਿਆਂ ਨੂੰ ਕਰਵਾਉਣ ਦਾ।
ਸੋ ਸਰ punjab ਪੁਲਿਸ ਨੇ, ਜਿਸ ਤੋਂ ਬਾਅਦ ਇੱਥੇ ਆ ਕੇ ਉਹ ਬੱਚਿਆਂ ਨੂੰ ਸਿਖਾਉਂਦੇ ਵੀ ਨੇ। ਸਰ, ਕਿੰਨੇ ਵਜੇ ਤੱਕ ਉੱਥੇ ਡਿਊਟੀ ਹੁੰਦੀ ਹੈ ਤੁਹਾਡੀ, ਉਸ ਤੋਂ ਬਾਅਦ ਤੁਸੀਂ ਆਉਂਦੇ ਹੋ?
ਮੈਂ ਸ਼ਾਮ ਨੂੰ 5-6 ਵਜੇ ਤੱਕ, ਵੈਸੇ ਤਾਂ ਸਾਡੀ ਡਿਊਟੀ 24 ਘੰਟੇ ਹੀ ਹੁੰਦੀ ਹੈ ਜੀ, ਅਤੇ ਜਿੱਦਾਂ ਮਤਲਬ ਕਿ ਕੋਈ ਵਰਕ ਜ਼ਿਆਦਾ ਨਹੀਂ ਹੁੰਦਾ ਤਾਂ ਮੈਂ 5-6 ਵਜੇ ਆ ਕੇ ਅਤੇ ਬੱਚਿਆਂ ਨੂੰ ਟ੍ਰੇਨਿੰਗ ਦਿੰਦਾ, ਨਾਲ ਮੈਂ ਆਪ ਵੀ ਕਰਦਾ ਹਾਂ।
ਜੀ ਬਿਲਕੁਲ।
ਮੈਂ ਜੇ ਲੇਟ ਵੀ ਆਵਾਂ ਤਾਂ ਮੈਂ ਇੱਥੋਂ ਲੇਟ ਜਾਂਦਾ, ਪਰ ਇਹਨਾਂ ਦੀ ਪ੍ਰੈਕਟਿਸ ਨਹੀਂ ਖਰਾਬ ਕਰਦਾ। ਮੈਨੂੰ ਕਈ ਵਾਰੀ 10 ਵੀ ਵੱਜ ਜਾਂਦੇ ਇੱਥੇ।
ਅੱਛਾ ਜੀ।
ਹਾਂਜੀ।
ਸੋ ਆਪਣੀ ਡਿਊਟੀ ਤੋਂ ਜ਼ਿਆਦਾ ਪਿਆਰਾ, ਜਿੰਨਾ ਤੁਹਾਨੂੰ ਦੇਸ਼ ਪਿਆਰਾ ਉਹਨਾਂ ਤੁਹਾਨੂੰ ਇਹ ਬੱਚੇ ਵੀ ਪਿਆਰੇ ਆ।
ਹਾਂ, ਬਿਲਕੁਲ ਜੀ, ਕਿਉਂਕਿ ਸਾਨੂੰ ਵੀ ਇੱਥੋਂ ਹੀ ਮਿਲਿਆ ਵਾ, ਜੋ ਵੀ ਕੁਛ ਮਿਲਿਆ ਵਾ ਗੇਮ ਨੇ ਦਿੱਤਾ ਆ। ਅਤੇ ਅਸੀਂ ਵੀ ਇਹੀ ਕਹਿੰਦੇ ਹਾਂ ਵੀ ਜੇ ਬੱਚਾ ਕੋਈ, ਉਹਨੂੰ ਇੱਕ ਮਿਸਾਲ ਦੇਈ ਦੀ ਆ ਵੀ ਜੇ ਬੱਚਾ, ਤੁਸੀਂ ਇਹਨੂੰ ਚੰਗੀ ਤਰ੍ਹਾਂ ਦਿਲ ਨਾਲ ਕਰੋਗੇ ਤਾਂ ਤੁਸੀਂ ਵੀ ਕਿਤੇ ਨਾ ਕਿਤੇ ਸਟੈਂਡ ਕਰੋਗੇ, ਕਿਤੇ ਦੇਸ਼ ਦਾ ਨਾਮ ਰੋਸ਼ਨ ਕਰੋਗੇ।
ਜੀ।
ਤੇ ਹੁਨਰ ਸਾਰਿਆਂ 'ਚ ਹੀ ਹੁੰਦਾ ਆ, ਪਰ ਇਹ ਗੱਲ ਇਹ ਹੁੰਦੀ ਹੈ ਵੀ ਕਰਦਾ ਕਿਹੜਾ ਸ਼ੌਂਕ ਨਾਲ ਹੈ।
ਜੀ।
ਜਿਹੜਾ ਬੱਚਾ ਜਿੰਨੇ ਸ਼ੌਂਕ ਨਾਲ ਕਰੇਗਾ, ਉਨਾ ਹੀ ਅੱਗੇ ਜਾਏਗਾ ਉਹ।
ਵੇਟ ਲਿਫਟਿੰਗ ਤਾਂ ਹੁਣ ਤੁਸੀਂ ਫ੍ਰੀ ਦੇ ਵਿੱਚ ਸਿੱਖ ਸਕਦੇ ਹੋ, ਪਰ ਜਿੱਦਾਂ ਕੋਚ ਨੇ ਮੈਂਸ਼ਨ ਕੀਤਾ, ਇੱਕ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਿਓ ਕਿ ਜੇ ਤੁਸੀਂ ਇੰਟਰਸਟਿਡ ਹੋ ਤੇ ਤੁਹਾਡੇ 'ਚ ਜਜ਼ਬਾ ਹੈ ਤਾਂ ਹੀ ਤੁਸੀਂ ਇੱਥੇ ਆ ਕੇ ਅਜ਼ਮਾਓ ਆਪਣੇ ਆਪ ਨੂੰ, ਨਹੀਂ ਤਾਂ ਜੇ ਫ੍ਰੀ ਦੇ ਵਿੱਚ ਸਿਰਫ ਨਾਮ ਸੁਣ ਕੇ ਤੁਸੀਂ ਇੱਥੇ ਆ ਕੇ ਟਾਈਮ ਪਾਸ ਕਰਨਾ ਹੈ, ਪਲੀਜ਼ ਉਹ ਨਾ ਕਰਿਓ। ਤੇ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਸਾਹਿਲ ਦੇ ਨਾਲ।